ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਾਗੀ ਸੁਖਦੀਪ। ਤੇ ਬਈ ਤੁਸੀਂ ਸੁਣਿਆ ਹੋਊਗਾ ਪਿਛਲੇ ਦਿਨਾਂ ਦੇ ਵਿੱਚ Nepal ਦੇ ਵਿੱਚ ਨਾ ਇੱਕ ਮੂਵਮੈਂਟ ਚੱਲੀ ਜਾਂਦੀ ਹੈ, Gen-Z ਮੂਵਮੈਂਟ ਕਹਿੰਦੇ ਆ ਇਹਨੂੰ, ਜਨਰੇਸ਼ਨ Z ਕਹਿੰਦੇ ਆ, ਜਨਰੇਸ਼ਨ Z ਕਹਿੰਦੇ ਆ। ਤੇ ਉਹਦਾ ਗੌਰਮੈਂਟ ਨਾਲ ਕਨਫਲਿਕਟ ਚੱਲੀ ਜਾਂਦਾ ਤੇ ਗੌਰਮੈਂਟ ਨੇ ਉਹਨਾਂ ਦੇ ਬੰਦੇ ਵੀ ਮਾਰੇ ਆ ਤੇ ਕਾਫੀ ਜ਼ਿਆਦਾ ਜਿਹੜਾ ਉਹਨਾਂ ਦੇ ਵਿੱਚ clash ਹੋਇਆ। ਤੇ ਆਪਣਾ ਮੀਡੀਆ ਜਿਹੜਾ ਉਹ ਸਿਰਫ ਇਹੀ ਗੱਲ ਦਿਖਾ ਰਿਹਾ ਵੀ ਉਹਨਾਂ ਨੇ ਸੋਸ਼ਲ ਮੀਡੀਆ ਬੈਨ ਕਰਤਾ ਆ ਤੇ ਫੇਸਬੁੱਕ, ਇੰਸਟਾਗ੍ਰਾਮ ਵਗੈਰਾ ਬੈਨ ਕਰਤੇ ਤੇ ਇਸ ਲਈ ਉੱਥੇ ਦੀ ਜਨਰੇਸ਼ਨ ਭੜਕ ਗਈ। ਤੇ ਮੈਂ ਤੁਹਾਡੇ ਨਾਲ ਉੱਥੇ ਦੇ ਕੁਝ ਗੱਲਾਂ ਕਰਨੀਆਂ ਸੀ ਤੇ ਜੋ ਬਿਹਾਈਂਡ ਦਾ ਸੀਨ ਕੁਝ ਚੀਜ਼ਾਂ ਜੋ ਪਹਿਲਾਂ ਤੋਂ ਚੱਲੀਆਂ ਆ ਰਹੀਆਂ ਸੀ ਤੇ ਮੈਨੂੰ ਉਮੀਦ ਆ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗਣਗੀਆਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਨਰੇਸ਼ਨ Z, ਜਿਹਨੂੰ ਜਨਰੇਸ਼ਨ Z ਕਹਿੰਦੇ ਆ, ਉਹ ਹੁੰਦੀ ਕੀ ਆ। ਅਸਲ 'ਚ ਨਾ ਇਹ ਨਾ ਪਿਛਲੇ 40-50 ਸਾਲਾਂ ਤੋਂ ਜਾਂ 1928 ਤੋਂ ਬਾਅਦ ਜਿਹੜੀਆਂ ਵੰਡੀਆਂ ਆਉਂਦੀਆਂ ਨੇ ਜਨਰੇਸ਼ਨਾਂ, ਤੇ ਮੈਂ ਤੁਹਾਨੂੰ ਪਿਛਲੀਆਂ ਤਿੰਨ ਜਨਰੇਸ਼ਨਾਂ ਬਾਰੇ ਦੱਸਦਾ। 1965 ਤੋਂ ਲੈ ਕੇ ਜਾਂ 1980 ਤੱਕ ਜਿਹੜੀ ਸੀਗੀ ਉਹਨੂੰ ਜਨਰੇਸ਼ਨ X ਕਹਿੰਦੇ ਸੀਗੇ। 1981 ਤੋਂ 1996 ਤੱਕ ਜਿਹੜੀ ਜਨਰੇਸ਼ਨ ਆਈ ਉਹਨੂੰ ਜਨਰੇਸ਼ਨ Y ਕਹਿੰਦੇ ਆ। ਤੇ 1997 ਤੋਂ ਲੈ ਕੇ 2012 ਤੱਕ ਜਿਹੜੀ ਜਨਰੇਸ਼ਨ ਜੰਮੀ ਆ ਉਸ ਸਮੇਂ ਦੀ ਜਿਹੜੀ ਬੋਰਨ ਜਨਰੇਸ਼ਨ ਉਹਨੂੰ ਜਨਰੇਸ਼ਨ Z ਕਹਿੰਦੇ ਆ, ਜਨਰੇਸ਼ਨ Z ਕਹਿੰਦੇ ਆ। ਤੇ ਉਦੋਂ ਬਾਅਦ 2013 ਤੋਂ 2000 ਜਿਹੜੀ ਹੁਣ ਕਰੰਟ ਚੱਲ ਰਹੀ ਆ ਉਹਨੂੰ ਕਹਿੰਦੇ ਆ ਜਨਰੇਸ਼ਨ ਅਲਫਾ। ਤੇ ਇਦੋਂ ਬਾਅਦ ਜਿਹੜੀ ਆਊਗੀ ਜਨਰੇਸ਼ਨ ਉਹਨੂੰ ਜਨਰੇਸ਼ਨ ਬੀਟਾ, ਜਿਹੜਾ ਇਹਨਾਂ ਨੇ ਟਰਮ ਦਾ ਨਾਂ ਦਿੱਤਾ ਆ। ਸੋ ਇਹ ਉਹ ਜਨਰੇਸ਼ਨ ਦਾ ਪ੍ਰੋਟੈਸਟ ਆ ਜਿਹੜੀ 1997 ਤੋਂ ਲੈ ਕੇ 2012 ਤੱਕ ਦੀ ਆ, ਉਹਨੂੰ ਜਨਰੇਸ਼ਨ Z ਕਹਿੰਦੇ ਆ। ਹੁਣ ਉਹਨਾਂ ਨੇ ਪ੍ਰੋਟੈਸਟ ਕਿਉਂ ਕੀਤਾ? ਤੁਹਾਨੂੰ ਮੈਂ ਦੱਸਦਾ ਕਿ Nepal ਦੇ ਵਿੱਚ ਨਾ ਜਿਹੜੀ ਆ ਉਹ ਬੇਰੁਜ਼ਗਾਰੀ ਜਿਹੜੀ ਆ ਤੇ ਅਨਇੰਪਲੋਇਮੈਂਟ ਆ ਬਹੁਤ ਜ਼ਿਆਦਾ ਆ, ਲੋਕਾਂ ਕੋਲ ਪੈਸੇ ਹੈ ਨਹੀਂ, ਇਨਕਮ ਦੇ ਸੋਰਸਸ ਘੱਟ ਆ ਤੇ ਉੱਥੇ ਬਹੁਤ ਜ਼ਿਆਦਾ ਜਿਹੜਾ ਯੂਥ ਹੈ ਉਹ ਅਨਇੰਪਲੋਇਡ ਆ, ਠੀਕ ਆ। ਉਹ ਕਿਸੇ ਕੋਈ ਕੰਮ ਕਾਰ ਨਹੀਂ ਕਰਦਾ, ਰੁਜ਼ਗਾਰ ਘੱਟ ਆ ਜਿਵੇਂ ਇੰਡੀਆ ਦੇ ਵਿੱਚ ਆ। ਉੱਥੇ ਹੁਣ ਹੁੰਦਾ ਕੀ ਆ ਨਾ, ਉੱਥੇ ਉਹਨਾਂ ਲੋਕਾਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜੀ ਨਵੀਂ ਜਨਰੇਸ਼ਨ ਹੈ ਹਨਾ, 2000 ਦੇ ਨੇੜੇ ਤੇੜੇ ਬੋਰਨ ਵਾਲੀ, ਉਹਨਾਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਨਾ ਲੀਡਰ ਆ ਜਿਹੜੀ ਲੀਡਰ ਆ ਉਹ ਬਹੁਤ ਜ਼ਿਆਦਾ ਕਰਪਟ ਆ ਉੱਥੇ ਹਨਾ, ਤੇ ਉਹਨਾਂ ਨੇ ਐਕਸਪੋਜ਼ ਕਰਨਾ ਸ਼ੁਰੂ ਕਰ ਦਿੱਤਾ। ਉੱਥੇ ਨਾ ਇੱਕ ਪਹਿਲਾਂ ਨੈਪੋ ਕਿਡਸ ਨਾਂ ਦੀ ਮੂਵਮੈਂਟ ਚੱਲੀ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਲੀਡਰਾਂ ਦੇ ਬੱਚੇ ਆ ਨਾ, ਸਾਰੇ ਵੱਡੇ ਲੀਡਰਾਂ ਦੇ ਚ ਇਨਕਲੂਡ ਪ੍ਰਧਾਨ ਮੰਤਰੀ, ਉਹਨਾਂ ਡਿਫੈਂਸ ਮਿਨਿਸਟਰ, ਫਾਈਨਾਂਸ ਮਿਨਿਸਟਰ, ਕੋਈ ਵੀ ਆ, ਉਹਨਾਂ ਦੇ ਬੱਚੇ ਆ ਜਿਹੜੇ ਉਹ ਸਰਕਾਰ ਦੇ ਪੈਸੇ ਤੇ ਬਾਹਰਲੇ ਮੁਲਕਾਂ ਐਸ਼ ਕਰਦੇ ਆ, ਕੈਨੇਡਾ, ਅਮਰੀਕਾ, ਇਟਲੀ, ਕਿਤੇ ਵੀ ਜਿੱਥੇ ਉਹ ਪੜ੍ਹਨ ਜਾਂਦੇ ਆ, ਸਵਿਟਜ਼ਰਲੈਂਡ ਹਨਾ, ਵੀ ਉੱਥੇ ਜਾ ਕੇ ਐਸ਼ ਕਰਦੇ ਆ। ਉਹਨਾਂ ਨੇ ਉਹਨਾਂ ਬਾਰੇ ਨਾ ਐਕਸਪੋਜ਼ ਕਰਨਾ ਸ਼ੁਰੂ ਕਰਤਾ, ਸੋਸ਼ਲ ਮੀਡੀਆ 'ਤੇ ਲਿਖਣਾ ਸ਼ੁਰੂ ਕਰਤਾ, ਇੰਸਟਾਗ੍ਰਾਮ 'ਤੇ ਲਿਖਦਾ ਕਿ ਆਹ ਬੱਚਾ, ਇਹਦਾ ਪਿਓ Nepal ਦੇ ਵਿੱਚ ਇਹ ਮੰਤਰੀ ਆ ਤੇ ਉੱਥੇ ਇਹ ਜੋਬ ਕਰਦਾ ਬੱਚਾ ਬਾਹਰਲੇ ਦੇ ਮੁਲਕ ਦੇ ਵਿੱਚ ਤੇ ਇਹਨੇ ਗੱਡੀ ਰੱਖੀ ਹੈ, ਇੱਦਾਂ ਇੱਦਾਂ ਕਰਕੇ ਐਕਸਪੋਜ਼ ਕਰਨਾ ਸ਼ੁਰੂ ਕਰਤਾ। ਉਹਨੂੰ ਕਹਿੰਦੇ ਨੈਪੋ ਕਿਡ ਮੂਵਮੈਂਟ ਹਨਾ। ਨੈਪੋਟਿਜ਼ਮ ਕੀ ਹੁੰਦਾ ਮੈਂ ਤੁਹਾਨੂੰ ਇਹਦੇ ਬਾਰੇ ਵੀ ਦੱਸਦਾ। ਨੈਪੋਟਿਜ਼ਮ ਹੁੰਦਾ ਵੀ ਕੋਈ ਇੱਕ ਪੀੜ੍ਹੀ ਦਾ ਕਿਸੇ ਚੀਜ਼ 'ਤੇ ਕਬਜ਼ਾ ਹੋ ਜਾਣਾ। ਜਿਵੇਂ ਬਾਲੀਵੁੱਡ ਦੇ ਵਿੱਚ ਸਭ ਤੋਂ ਵੱਧ ਟਰਮ ਵਰਤੀ ਜਾਂਦੀ ਹੈ। ਬਾਲੀਵੁੱਡ ਦੇ ਵਿੱਚ ਇਹ ਕਿਹਾ ਜਾਂਦਾ ਵੀ ਜਿਹੜੇ ਨੈਪੋ ਕਿਡ ਦਾ, ਜਿਨ੍ਹਾਂ ਦੇ ਮਾਂ-ਬਾਪ ਐਕਟਰ ਆ ਤੇ ਕਰਨ ਜੌਹਰ ਉਹਨਾਂ ਨੂੰ ਪ੍ਰਮੋਟ ਕਰਦਾ ਤੇ ਨੈਪੋਟਿਜ਼ਮ ਨੂੰ, ਵੀ ਉਹੀ ਬੰਦੇ ਫਿਲਮਾਂ ਦੇ ਵਿੱਚ ਹੀਰੋ ਆਈ ਜਾਂਦੇ। ਤੁਸੀਂ ਵੇਖਿਆ ਹੋਊਗਾ ਜਿਵੇਂ ਕਪੂਰ ਫੈਮਿਲੀ ਆ ਹਨਾ, ਉਹਦੇ ਵਿੱਚ ਰਣਵੀਰ ਕਪੂਰ ਨਹੀਂ, ਕਰਿਸ਼ਮਾ ਕਪੂਰ, ਕਰੀਨਾ ਕਪੂਰ, ਇਹ ਸਾਰੇ ਉਸ ਫੈਮਿਲੀ ਦੇ ਮੈਂਬਰ ਆ।
ਜਿਵੇਂ ਸ਼੍ਰੀ ਦੇਵੀ ਦੀ ਕੁੜੀ ਆ, ਹੈ ਨਾ, ਸ਼੍ਰੀ ਦੇਵੀ ਦੇ ਬੋਨੀ ਕਪੂਰ ਦੀ ਆ ਜਾਨਵੀ, ਉਹ ਵੀ ਨੈਪੋਟਿਜ਼ਮ ਚੋਂ ਆਉਂਦੀ ਆ। ਬੋਨੀ ਕਪੂਰ ਦਾ ਪਹਿਲੇ ਵਿਆਹ ਦਾ ਮੁੰਡਾ ਜਿਹੜਾ ਅਰਜਨ ਕਪੂਰ, ਉਹ ਵੀ ਆ। ਵਰੁਣ ਧਵਨ ਜਿਹੜਾ ਡੇਵਿਡ ਧਵਨ ਦਾ ਮੁੰਡਾ, ਇੱਦਾਂ ਸਾਰੇ ਇਹਨੂੰ ਨੈਪੋਟਿਜ਼ਮ ਕਹਿੰਦੇ ਆ। ਇੱਦਾਂ ਹੀ ਇਹ ਉਹਦੇ ਵਿੱਚ ਵੀ ਚੱਲਦਾ ਆ, ਪੋਲੀਟਿਕਸ ਵਿੱਚ ਵੀ ਚੱਲਦਾ ਆ। ਅਤੇ ਪੋਲੀਟਿਕਸ ਦੇ ਵਿੱਚ ਉੱਥੇ Nepal ਦੇ ਵਿੱਚ ਜਦੋਂ ਨੈਪੋ ਚੀਜ਼ਾਂ ਨਾ ਇਹ ਬਾਹਰ ਆਉਣ ਲੱਗੀਆਂ ਤਾਂ ਗੌਰਮੈਂਟ ਨੂੰ ਹੱਥਾਂ ਪੈਰਾਂ ਦੀ ਪੈ ਗਈ, ਹੈ ਨਾ, ਕਿਉਂਕਿ ਗੌਰਮੈਂਟ ਦੇ ਹੁਣ ਜਿਵੇਂ ਇੰਡੀਆ ਦੇ ਵਿੱਚ ਤੁਹਾਨੂੰ ਦੱਸਦਾ ਨਾ ਪੋਲੀਟਿਕਸ ਦੇ ਵਿੱਚ ਨੈਪੋਟਿਜ਼ਮ, ਜਿਵੇਂ ਅਮਿਤ ਸ਼ਾਹ ਆ, ਅਮਿਤ ਸ਼ਾਹ ਦਾ ਮੁੰਡਾ ਜੈ ਸ਼ਾਹ, ਉਹਨੂੰ ਕ੍ਰਿਕਟ ਦਾ ਲੱਲਾ ਖੱਖਾ ਕੁਛ ਵੀ ਨਹੀਂ ਪਤਾ ਨਾ ਕਦੇ ਕ੍ਰਿਕਟ ਖੇਡਿਆ ਹੋਣਾ, ਪਰ ਉਹ ਕਿਉਂਕਿ ਮੁੰਡਾ ਅਮਿਤ ਸ਼ਾਹ ਦਾ ਅਤੇ ਪਹਿਲਾਂ ਉਹ BCCI ਦਾ ਸੈਕਟਰੀ ਬਣਿਆ, ਫਿਰ ਹੁਣ ਅੱਜ ਦੇ ਟਾਈਮ ਦੇ ਵਿੱਚ ਉਹ ICC ਦਾ ਚੇਅਰਮੈਨ ਆ। ਕਿੱਡੀ ਵੱਡੀ ਉਹ ਹੈ ਨਾ, ਉਹ ਹੈ ਜੋਬ ਆ ਉਹਦੀ, ਅਤੇ ਉਹ ਨੈਪੋਟਿਜ਼ਮ ਦੇ ਅੰਡਰ ਆਉਂਦਾ। ਇੱਦਾਂ ਹੀ ਸੇਮ ਚੀਜ਼ਾਂ ਹੋਈਆਂ Nepal ਦੇ ਵਿੱਚ। ਉਹਨਾਂ ਨੇ ਜਿਹੜਾ ਨੈਪੋ ਕਿੱਡ ਆ ਉਹ ਐਕਸਪੋਜ਼ ਕਰਨੇ ਸ਼ੁਰੂ ਕਰਤੇ ਅਤੇ ਜਦੋਂ ਉਹਨਾਂ ਦਾ ਇਹ ਚੀਜ਼ ਡਾਟਾ ਬਾਹਰ ਆਉਣ ਲੱਗ ਗਿਆ ਅਤੇ ਗੌਰਮੈਂਟ ਨੂੰ ਜਿਹੜਾ ਅਸ਼ੇਮਡ ਫੀਲ ਹੋਣ ਲੱਗ ਗਏ ਲੋਕ, ਗੌਰਮੈਂਟ ਨੂੰ ਪਤਾ ਸਵਾਲ ਸਵਾਲ ਚੁੱਕਣ ਲੱਗ ਗਏ ਗੌਰਮੈਂਟ 'ਤੇ ਵੀ ਇਹ ਕਿਉਂ ਹੋ ਰਿਹਾ, ਕੀ ਗੱਲ ਹੈ, ਹੈ ਨਾ। ਹੁਣ ਜਦੋਂ ਪ੍ਰੋਟੈਸਟ ਵਧਣ ਲੱਗੇ ਤਾਂ ਉਹਨਾਂ ਨੇ ਕੀ ਕੀਤਾ, ਕੁਛ ਬੰਦਿਆਂ ਦੇ ਜਿਹੜੇ ਮੂਹਰਲੇ ਸੀਗੇ ਉਹਨਾਂ ਦੇ ਪਰਚੇ ਕੀਤੇ, ਜਿਵੇਂ ਨੋਰਮਲ ਹੁੰਦਾ ਆ, ਉਹਨਾਂ ਨੂੰ ਅੰਦਰ ਕਰਨਾ ਸ਼ੁਰੂ ਕੀਤਾ ਅਤੇ ਉਹ ਜਿਹੜਾ ਆ ਮੂਵਮੈਂਟ ਉਹ ਹੋਰ ਵੱਡੀ ਹੋ ਗਈ ਅਤੇ ਉਹਦੇ ਵਿੱਚ ਆਪੋਜੀਸ਼ਨ ਦੇ ਬੰਦੇ ਰਲ ਗਏ, ਆਪੋਜੀਸ਼ਨ ਦੇ ਲੀਡਰ ਜਿਹੜੇ ਆ ਉਹ ਰਲਣਾ ਸ਼ੁਰੂ ਕਰਤਾ ਉਹਨਾਂ ਨੇ। ਉਹ ਕਹਿੰਦੇ ਵੀ ਅਸੀਂ ਇਸ ਪ੍ਰੋਟੈਸਟ ਦੇ ਵਿੱਚ ਮੂਵਮੈਂਟ ਦੇ ਨਾਲ ਆ। ਅਤੇ ਉਦੋਂ ਬਾਅਦ ਕੀ ਹੁੰਦਾ ਵੀ ਜਦੋਂ ਮੂਵਮੈਂਟ ਵੱਡੀ ਹੋ ਜਾਂਦੀ ਹੈ ਨਾ ਤਾਂ ਗੌਰਮੈਂਟ ਡਰਨ ਲੱਗ ਗਈ। ਗੌਰਮੈਂਟ ਨੇ ਕੀ ਕੀਤਾ ਵੀ ਇਹ ਸਾਰਾ ਕੁਝ ਸੋਸ਼ਲ ਮੀਡੀਆ 'ਤੇ ਆ ਰਿਹਾ ਅਤੇ ਗੌਰਮੈਂਟ ਨੇ ਸੋਸ਼ਲ ਮੀਡੀਆ ਹੀ ਬੈਨ ਕਰਤਾ। ਉਹਨਾਂ ਨੇ ਇੰਸਟਾਗ੍ਰਾਮ, ਸਨੈਪਚੈਟ ਵਗੈਰਾ ਸਾਰਾ ਕੁਝ ਬੈਨ ਕਰਤਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਵੀ ਇਹਨਾਂ ਨੇ ਸਾਨੂੰ ਜਾਣਕਾਰੀ ਸਹੀ ਨਹੀਂ ਪ੍ਰੋਵਾਈਡ ਕੀਤੀ, ਰਜਿਸਟ੍ਰੇਸ਼ਨ ਇਹਨਾਂ ਦੀ ਸਹੀ ਨਹੀਂ ਹੈ, ਰਜਿਸਟ੍ਰੇਸ਼ਨ ਦੇ ਵਿੱਚ ਫੋਲਟ ਹੈ, ਤਾਂ ਕਰਕੇ ਅਸੀਂ ਜਿਹੜਾ ਸੋਸ਼ਲ ਮੀਡੀਆ ਬੈਨ ਕਰਤਾ। ਹੁਣ ਜਿਵੇਂ ਇੰਗਲਿਸ਼ ਦੇ ਵਿੱਚ ਇੱਕ ਕਹਾਵਤ ਹੈ ਕਿ "final nail in the coffin", ਹੈ ਨਾ, ਵੀ ਤਬੂਤ ਦੇ ਵਿੱਚ ਆਖਰੀ ਕਿੱਲ। ਤੇ ਸੋਸ਼ਲ ਮੀਡੀਆ ਬੈਨ ਹੈ ਜਿਹੜਾ ਉਹ ਗੌਰਮੈਂਟ, ਕਿਉਂਕਿ ਲੋਕ ਤੇ ਪਹਿਲਾਂ ਹੀ ਭਰੇ ਪਏ ਸੀ, ਉਹਨਾਂ ਕੋਲ ਆਪਣੀ ਗੱਲ ਰੱਖਣ ਦਾ, ਉੱਥੋਂ ਦੇ ਲੋਕਲ ਪ੍ਰੋਟੈਸਟਰ ਕੋਲ ਆਪਣੀ ਗੱਲ ਰੱਖਣ ਦਾ ਇੱਕ ਸੋਸ਼ਲ ਮੀਡੀਆ ਹੀ ਜ਼ਰੀਆ ਸੀ। ਉਹ ਅੰਦਰੋਂ ਭਰੇ ਪਏ ਸੀ ਅਤੇ ਉਹ ਜਦੋਂ ਉਹਨਾਂ ਨੇ ਸੋਸ਼ਲ ਮੀਡੀਆ ਵੀ ਬੈਨ ਕਰਤਾ ਅਤੇ ਉਹਨਾਂ ਦੇ ਹੱਥ ਖੜ੍ਹੇ ਹੋ ਗਏ ਅਤੇ ਉਹਨਾਂ ਨੇ ਪ੍ਰੋਟੈਸਟ ਜਿਹੜਾ ਉਹ ਵਾਇਲੈਂਟ ਕਰਤਾ, ਅੱਗਾਂ ਲਾਉਣੀਆਂ ਸ਼ੁਰੂ ਕਰਤੀਆਂ। ਅਤੇ ਉਦੋਂ ਬਾਅਦ ਕੀ ਹੁੰਦਾ, ਉਹ ਬਹੁਤ ਜ਼ਿਆਦਾ ਇਕੱਠ ਕਰਕੇ ਸੰਸਦ ਦੇ ਵਿੱਚ ਵੜ ਜਾਂਦੇ ਆ। ਸੰਸਦ ਦੇ ਵਿੱਚ ਉੱਥੇ ਉਹਨਾਂ ਦੇ ਗੋਲੀਬਾਰੀ ਵੀ ਹੁੰਦੀ ਹੈ ਅਤੇ ਸਟੂਡੈਂਟ ਆ ਜਿਹੜੀ ਉਹ ਕਈ ਜਿਹੜੇ ਆ ਪੂਰੇ ਹੋ ਜਾਂਦੇ ਆ। 19-20 ਬੰਦੇ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਉੱਥੇ ਮੰਨਿਆ ਜਾਂਦਾ ਵੀ ਇੰਨੇ ਸਟੂਡੈਂਟ ਆ ਉਹ ਉਹਨਾਂ ਦੀ ਉਹ ਪੂਰੇ ਹੋ ਗਏ। ਅਤੇ ਉਦੋਂ ਬਾਅਦ ਜਿਹੜੀ ਹੈ ਪ੍ਰੋਟੈਸਟ ਹੈ ਹੋਰ ਜ਼ਿਆਦਾ ਗੰਭੀਰ ਹੋ ਜਾਂਦਾ ਅਤੇ ਤੁਸੀਂ ਉਹ ਤੋਂ ਬਾਅਦ ਦੇਖਿਆ ਹੀ ਹੈ ਵੀ ਲੋਕ ਜਿਹੜੇ ਆ ਉਹ ਲੀਡਰਾਂ ਨੂੰ ਸੜਕਾਂ 'ਤੇ ਭਜਾਉਂਦੇ ਆ, ਈਵਨ ਕਿ ਉਹਨਾਂ ਦਾ ਜਿਹੜਾ ਪ੍ਰਾਈਮ ਮਿਨਿਸਟਰ ਆ ਉਹ ਟੋਕਰੀ ਦੇ ਵਿੱਚ ਬਹਿ ਕੇ ਜਿਹੜਾ ਆ ਉਹ ਹੈਲੀਕਾਪਟਰ 'ਤੇ ਜਾ ਕੇ ਭੱਜਿਆ ਆ। ਸੋ ਇਹ ਸਾਰਾ ਕੁਝ ਉੱਥੋਂ ਦਾ ਸੀਗਾ ਅਤੇ ਉੱਥੋਂ ਤੋਂ ਲੈ ਕੇ ਆਪਣੇ ਸਾਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਇਹ ਕੰਨ ਹੋ ਗਏ ਵੀ ਲੋਕ ਜਦੋਂ ਅੱਕ ਜਾਂਦੇ ਆ ਤਾਂ ਇੱਦਾਂ ਵੀ ਕੀਤਾ ਜਾ ਸਕਦਾ ਆ। ਸੋ ਸਰਕਾਰ ਆਪਣੇ ਆਪਣੇ ਜਿਹੜੇ ਉਹ ਪ੍ਰੋਪਾਗੈਂਡਾ ਚਲਾ ਰਹੀ ਹੈ ਵੀ ਅਸੀਂ ਇਹ ਕੀਤਾ, ਉਹ ਕੀਤਾ। ਪਰ ਜਿਹੜਾ ਸਾਰੀ ਦੁਨੀਆ ਦੇ ਵਿੱਚ ਓਵਰਆਲ ਜਿਹੜਾ ਵਿਊ ਹੈ, ਲੋਕਾਂ ਦਾ ਪੁਆਇੰਟ ਆਫ ਵਿਊ, ਉਹ ਇਹੀ ਹੈ ਵੀ ਜਨਰੇਸ਼ਨ Z ਹੈ ਜਿਹੜਾ ਉਹ ਅੱਕੀ ਪਈ ਸੀ ਤੇ ਉਹਨਾਂ ਨੇ ਤਾਂ ਇਹ ਸਟੈਪ ਚੱਕਿਆ। ਸੋ ਦੋਨੇ ਆਪੋ ਆਪਣੇ ਆਪ ਨੂੰ ਸਹੀ ਠਹਿਰਾ ਰਹੇ ਆ, ਪਰ ਲੋਕਾਂ ਦਾ ਵਿਊ ਹੈ ਜਿਹੜਾ ਉਹ ਸਿੰਪਥੀ ਜਿਹੜੀ ਜਨਰੇਸ਼ਨ Z ਦੇ ਨਾਲ ਆ ਤੇ ਉਹ ਕਹਿੰਦੇ ਵੀ ਇਹ ਲੀਡਰ ਜ਼ਿਆਦਾ ਕਰਪਟ ਸੀ, ਤਾਂ ਕਰਕੇ ਸਾਰਾ ਕੁਝ ਵਾਪਰਿਆ। ਸੋ ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇ ਤਾਂ ਜਰੂਰ ਕਮੈਂਟ ਕਰਿਓ। ਧੰਨਵਾਦ।